ਸਾਰੀ ਜ਼ਮੀਨਾਂ ਕਿੰਨੀਆਂ ਤਵਾਹ ਹੋਈਆਂ ਕਿਹੜੀ-ਕਿਹੜੀ ਫਸਲ ਤਵਾਹ ਹੋਈ ਆ ਉਹ ਡਾਟਾ ਤਾਂ ਹਜੇ ਪੰਜਾਬ ਸਰਕਾਰ ਨੇ ਦਿੱਤਾ ਹੀ ਨਹੀਂਗਾ ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਡਰਾਮੇ ਕਰਕੇ ਲੇਟ ਕੀਤਾ ਜਾਣ ਕੇ ਤੇ ਅੱਜ ਹੁਣ ਉਹਨਾਂ ਨੇ ਬੋਲਦੇ ਆਗੇ ਆ ਲਾਈਨ ਤੇ ਵੀ ਕੱਲ ਮੈਂ ਪੰਜਾਬ ਦੇ ਚੀਫ ਮਿਨਿਸਟਰ ਨਾਤੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਚੱਲੇ ਆਂ ਅਲੱਗ-ਅਲੱਗ ਸਕੀਮਾਂ ਦਾ ਪੈਸਾ ਹੈ ਉਹ ਸਿੱਧਾ ਖਾਤਿਆਂ ਚ ਜਾਏਗਾ ਅੱਜ ਮੈਂ ਸਵੇਰੇ ਹੀ ਸੁਣ ਰਿਹਾ ਸੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਮਿੰਟ ਦੋ ਦਿੱਤੇ ਆ 2 ਮਿੰਟ ਦੇ ਵਿੱਚ ਤੁਸੀਂ ਦੱਸੋ ਕੀ ਗੱਲ ਕੀਤੀ ਜਾ ਸਕਦੀ ਹੈ ਇਹ ਗੱਲ ਮਾਤਾ ਹੋਰ ਇਹ ਪਉਣਾ ਹੋਵੇ ਵੀ ਪ੍ਰਧਾਨ ਮੰਤਰੀ ਦੇ ਉਲਟ ਮਤਾ ਤੁਸੀਂ ਜੱਦਾ ਫਿਰ ਰੱਖੋ ਅਸੀਂ ਪੰਜਾਬ ਦੇ ਲਈ ਲੋਕਾਂ ਦੇ ਲਈ ਕਰ ਲਾਂਗੇ ਤੁਸੀਂ ਰੱਖੋ ਫਿਰ ਸਟੈਂਡ ਤੇ ਇੱਕ ਪਾਸੇ ਤੁਸੀਂ ਪ੍ਰਧਾਨ ਮੰਤਰੀ ਦੇ ਉਲਟ ਮਤਾ ਪਾਉਨੇ ਹੋ ਤੇ ਦੂਜੇ ਪਾਸੇ ਚੱਲੇ ਹੋ ਹੁਣ ਹੋਮ ਮਿਨਿਸਟਰ ਸਭ ਕੋਲ ਮੈਂ ਤੁਸੀਂ ਲੈ ਰਹੇ ਹੋ ਕਿਉਂਕਿ ਟੀਮਾਂ ਗ੍ਰਹਿ ਮੰਤਰੀ ਦੀਆਂ ਆਈਆਂ ਸੀ ਹੋਮ ਮਿਨਿਸਟਰੀ ਦੀਆਂ ਆਈਆਂ ਸੀ ਤੇ ਅੱਜ ਹੁਣ ਉਹਨਾਂ ਨੇ ਬੋਲਦੇ ਆ ਗਏ ਆ ਲਾਈਨ ਤੇ ਵੀ ਕੱਲ ਮੈਂ ਪੰਜਾਬ ਦੇ ਚੀਫ ਮਿਨਿਸਟਰ ਨਾਤੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਚੱਲੇ ਆਏ ਉਹਨਾਂ ਕੋਲ ਆਪਣੇ ਅੰਕੜੇ ਨੇ ਆਪਣੇ ਅੰਕੜੇ ਦੇਣਗੇ ਜੀ ਗੱਲ ਇਹ ਵੀ ਪੰਜਾਬ ਦੀ ਜਿਹੜੀ ਪੈਸਾ ਆਉਣਾ ਉਹ ਲੇਟ ਨਾ ਹੋਵੇ ਕਿਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਡਰਾਮੇ ਕਰਕੇ ਲੇਟ ਕੀਤਾ ਜਾਣ ਕੇ ਕਿਉਂਕਿ ਹਾਊਸ 'ਚ ਇਹਨਾਂ ਨੇ ਇਹ ਕਹਿਣਾ ਸੀ ਵੀ ਪ੍ਰਾਈਮ ਮਿੰਿਸਟਰ ਸਾਨੂੰ ਟਾਈਮ ਨਹੀਂ ਦੇ ਰਹੇ ਜੀ ਉਹ ਹੁਣ ਗੱਲ ਖਤਮ ਹੋ ਗਈ ਅਜ ਹਾਊਸ ਤੇ ਹੁਣ ਜਾ ਕੇ ਰੀਲੀ ਗਵਰਨਰ ਸਟੇਟ ਨੂੰ ਮਿਲਲੇਗੀ ਫੰਡ ਦੀ ਗੱਲ ਕਰ ਰਿਹਾ 1600 ਕਰੋੜ ਦੀ ਉਹ ਕਹਿੰਦੇ ਕਿ ਕਿਸਾਨਾਂ ਦੇ ਖਾਤੇ 'ਚ ਪਾਣੇ ਨੇ ਇਸ ਦਾ ਅਸਲੀ ਕੀ ਹੈ ਨਹੀਂ ਨਹੀਂ ਦੇਖੋ ਬਿਲਕੁਲ ਮੈਂ ਇਹ ਗੱਲ ਲੋਕਾਂ ਦੀ ਡਿਮਾਂਡ ਆ ਇਹ ਲੋਕਾਂ ਦੀ ਡਿਮਾਂਡ ਪਰ ਪੈਸਾ ਹਰ ਇੱਕ ਚੀਜ਼ ਅਲੱਗ-ਅਲੱਗ ਮਿਲਣਾ ਹੈ ਪੰਜਾਬ ਸਰਕਾਰ ਨੂੰ ਲੱਗ ਮਿਲਣਾ ਹੈ ਹਨ ਜੀ ਬਖ ਬਖ ਸਕੀਮਾਂ ਚ ਲੱਗ ਮਿਲਣਾ ਹੈ ਉਹ ਤਾਂ ਇੱਕ ਸਿਸਟਮ ਆ ਸਟੇਟ ਗਵਰਨਮੈਂਟ ਤੇ ਦੇਸ਼ ਦੀ ਜਿਹੜੀ ਸਰਕਾਰਾਂ ਸਰਕਾਰਾਂ ਤਾਂ ਜਿਹੜੀਆਂ ਇਹ ਕੰਮ ਇਕੱਠੀਆਂ ਹੀ ਕਰਦੀਆਂ ਉਹਦੇ ਵਿੱਚ ਯਾਨੀ ਜਿਹੜਾ ਪੀਐਮ ਵਾਲਾ ਅਨਾਉਂਸਮੈਂਟ ਹੈ ਉਹ ਸਿੱਧੀ ਸਰਕਾਰ ਦੇ ਖਾਤੇ ਚਾਹੂਗੀ ਦੇਖੋ ਮੈਂ ਤੁਹਾਨੂੰ ਬਾਰ-ਬਾਰ ਜਿਵੇਂ ਕਿਹਾ ਹੈ ਅਲੱਗ-ਅਲੱਗ ਸਕੀਮਾਂ ਦਾ ਪੈਸਾ ਹੈ ਉਹ ਸਿੱਧਾ ਖਾਤਿਆਂ ਚ ਆਏਗਾ ਜੇ ਕਿ ਜੇ ਆਵਾਸ ਯੋਜਨਾ ਹੈ ਆਵਾਸ ਯੋਜਨਾ ਦਾ ਪੈਸਾ ਤਾਂ ਸਿੱਧਾ ਆਊਗਾ ਇਸੇ ਤਰੀਕੇ ਨਾਲ ਜਿਹੜਾ ਹੋਰ ਪੈਸਾ ਹੈ ਉਹ ਅਲੱਗ-ਅਲੱਗ ਸਕੀਮਾਂ ਦਾ ਸਿੱਧਾ ਆਏਗਾ ਜਿਹੜਾ ਪੰਜਾਬ ਸਰਕਾਰ ਨੂੰ ਆਉਣਾ ਆਖਿਰ ਸਰਕਾਰ ਦਾ ਵੀ ਤਾਂ ਨੁਕਸਾਨ ਹੋਇਆ ਨਾ ਤੇ ਜਿਹੜਾ ਜਿਹੜਾ ਨੁਕਸਾਨ ਸਾਰੀ ਜ਼ਮੀਨਾਂ ਕਿੰਨੀਆਂ ਤਵਾਹ ਹੋਈਆਂ ਕਿਹੜੀ ਕਿਹੜੀ ਫਸਲ ਤਵਾਹ ਹੋਈ ਆ ਉਹ ਡਾਟਾ ਤਾਂ ਹਜੇ ਪੰਜਾਬ ਸਰਕਾਰ ਨੇ ਦਿੱਤਾ ਹੀ ਨਹੀਂਗਾ ਜੀ ਇਹ ਬਤਾਏ ਕਿ ਵਿਧਾਨ ਸਭਾ ਚੇ ਬੋਲਿਆ ਨਾ ਵੀ ਹਜੇ ਅਸੀਂ ਡਾਟਾ ਇਹਨੂੰ ਟਾਈਮ ਲੱਗੂਗਾ ਤੇ ਹੋਮ ਮਿਨਿਸਟਰ ਨਾਲ ਉਹ ਗੱਲ ਕਰਨਗੇ ਕੱਲ ਨੂੰ ਜਾ ਕੇ ਜਿਹੜਾ ਕਿ ਮੈਂ ਤਿੰਨ ਦਿਨਾਂ ਦਾ ਕਹਿ ਰਹੇ ਆ ਜੀ ਵੀ ਹੋਮ ਮਿਨਿਸਟਰ ਸਾਹਿਬ ਨੂੰ ਉਹ ਬੇਨਤੀ ਹੋਮ ਪੀਐਮਓ ਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕੀਤੀ ਵੀ ਪਹਿਲਾਂ ਸਾਰੇ ਅੰਕੜੇ ਜਿਹੜੀਆਂ ਟੀਮਾਂ ਆ ਕੇ ਤਿੰਨ ਤਿੰਨ ਦਿਨ ਉਹ ਘੁੰਮਦੀਆਂ ਰਹੀਆਂ ਮੰਤਰੀ ਘੁੰਮਦੇ ਰਹੇ ਉਹ ਸਾਰੀਆਂ ਜਿਹੜਾ ਡਾਟਾ ਹੈ ਉਹ ਹੋਮ ਮਿਨਿਸਟਰੀ ਕੋਲ ਆ ਕਿਉਂਕਿ ਜਿਹੜੀ ਟੀਮ ਚਾਹੇ ਉਹ ਜਲ ਸ਼ਕਤੀ ਮਿਨਿਸਟਰੀ ਸੀ ਚਾਹੇ ਉਹ ਪਾਵਰ ਮਿਨਿਸਟਰੀ ਸੀ ਚਾਹੇ ਉਹ ਐਗਰੀਕਲਚਰ ਮਿਨਿਸਟਰੀ ਸੀ ਚਾਹੇ ਫਾਈਨੈਂਸ ਮਿਨਿਸਟਰੀ ਸੀ ਉਹਦੀਆਂ ਟੀਮਾਂ ਦਾ ਸਾਰਾ ਭੇਜਣ ਦਾ ਕੰਮ ਉਹ ਹੋਮ ਮਿਨਿਸਟਰੀ ਦਾ ਸੀ ਤੇ ਹੁਣ ਅੱਜ ਇਸ ਗੱਲ ਤੇ ਸੀਐਮ ਸਾਹਿਬ ਨੇ ਔਰ ਫੋਰ ਹਾਊਸ ਵੀ ਬੰਦ ਕਰਾਏ ਨੇ ਕਹਿੰਦੇ ਰੀਲੀਫ ਵੱਡਾ ਹੋਣਾ ਚਾਹੀਦਾ ਹੈ ਹੁਣ ਕੱਲ੍ਹ ਜਾਣ ਤਾਂ ਸੀ ਪਹਿਲਾਂ ਸੈਸ਼ਨ ਦਾ ਡਰਾਮਾ ਕਰਨਾ ਸੀ ਇਹਨਾਂ ਦੇ ਗੱਲ ਦਾ ਕਹਿਣਾ ਸੀ ਕਿ ਅੱਜ ਵਿਧਾਨ ਸਭਾ ਚਲਾਰੇ ਚੱਲ ਰਿਹਾ ਹੈ ਇੱਧਰ ਪਾਸੇ ਯਹਾਂ ਪ ਤੁਹਾਡੇ ਅੰਬੇਰਲੇ ਯਹਾਂ ਕਿਉਂ ਨਹੀਂ ਆਇਆ ਇਹ ਤਾਂ ਇੱਕ ਬਿਊਟੀ ਆ ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਹਰ ਦਾ ਅਧਿਕਾਰ ਆ ਕੋਈ ਮੀਡੀਆ ਰਹੀਂ ਗੱਲ ਕਹਿੰਦਾ ਏ ਕੋਈ ਜਦੋਂ ਮਿੰਟੀ ਤੁਸੀਂ ਤੁਸੀਂ ਇਹ ਦੇਖੋ ਮੈਂ ਕਹਿਣਾ ਚਾਹੇ ਨੰਬਰ ਕਿੰਨੇ ਵੀ ਆ ਅੱਜ ਮੈਂ ਸਵੇਰੇ ਹੀ ਸੁਣ ਰਿਹਾ ਸੀ ਸਪੀਕਰ ਸਾਹਮਣੇ ਉਹਨਾਂ ਨੂੰ ਮਿੰਟ ਦੋ ਦਿੱਤੇ ਆ ਦੋ ਮਿੰਟ ਦੇ ਵਿੱਚ ਤੁਸੀਂ ਦੱਸੋ ਕੀ ਗੱਲ ਕੀਤੀ ਜਾ ਸਕਦੀ ਆ ਇਹ ਤਾਂ ਲੋਕਾਂ ਦਾ ਇੱਥੇ ਪਾਰਟੀ ਥੋੜੀ ਦੇਖਣੀ ਚਾਹੀਦੀ ਐ ਇੱਥੇ ਤੇ ਸੀ ਵੀ ਲੋਕਾਂ ਦਾ ਭਾਈ ਤਵਾਹੀ ਹੋਈ ਤੇ ਜਿਹੜੇ ਸਾਡੇ ਪ੍ਰਧਾਨ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਐਮਐਲਏ ਨੇ ਅਸ਼ਵਨੀ ਸ਼ਰਮਾ ਜੀ ਉਹ ਤਾਂ ਉਸ ਇਲਾਕੇ ਚੋਂ ਵੀ ਆਉਂਦੇ ਆ ਤੇ ਹੁਣ ਮੈਨੂੰ ਇਹ ਦੱਸੋ ਵੀ ਉਹ ਆਪਣੇ ਕਿਹੜੇ ਇਲਾਕੇ ਦੀ ਕਿਹੜੇ ਪਿੰਡ ਦੀ 2 ਮਿੰਟ ਚ ਗੱਲ ਦੱਸ ਸਕਦੇ ਸੀ ਹੋਰ ਕੀ ਕਰਨ ਜਦੋਂ ਉਹਰੇ ਟਾਈਮ ਨਾ ਮਿਲੇ ਉਹਰੇ ਕੋਈ ਗੱਲ ਨਾ ਹੋਵੇ ਤੇ ਤੁਸੀਂ ਤੁਸੀਂ ਇਹ ਗੱਲ ਮਤਾ ਹੋਰ ਇਹ ਪਾਉਣਾ ਹੋਵੇ ਵੀ ਪ੍ਰਧਾਨ ਮੰਤਰੀ ਦੇ ਉਲਟ ਮਤਾ ਤੁਸੀਂ ਜਾ ਤਾਂ ਫਿਰ ਰੱਖੋ ਅਸੀਂ ਪੰਜਾਬ ਦੇ ਲਈ ਲੋਕਾਂ ਦੇ ਲਈ ਕਰ ਲਾਂਗੇ ਤੁਸੀਂ ਰੱਖੋ ਫਿਰ ਸਟੈਂਡ ਤੇ ਇੱਕ ਪਾਸੇ ਤੁਸੀਂ ਪ੍ਰਧਾਨ ਮੰਤਰੀ ਦੇ ਉਲਟ ਮਤਾ ਪਾਉਨੇ ਹੋ ਤੇ ਦੂਜੇ ਪਾਸੇ ਚੱਲੇ ਹੋ ਹੁਣ ਹੋਮਨਿਸਟਰ ਸਭ ਕੋਲ ਮੈਂ ਕੁੱਕੇ ਸੇ ਸਟੈਂਡ ਤੇ ਧਰੋ ਲਿਖਿਆ ਇਹਨੇ ਤੱਕ ਇੱਕ ਮਿੰਟ ਅੱਜ ਸਾਰੇ ਮੰਤਰੀ ਬੋਲੇ ਆ ਸਾਰੇ ਮੰਤਰੀ ਬੋਲੇ ਆ ਵੀ ਅਸੀਂ ਆਪ ਦੇਖ ਲਾਂਗੇ ਜੀ ਸਾਨੂੰ ਨਹੀਂ ਲੋੜ ਪੰਜਾਬ ਦੇਸ਼ ਦਾ ਹਿੱਸਾ ਨਹੀਂ ਗਾ ਤੇ ਪੰਜਾਬ ਦੇ ਪੰਜਾਬ ਦੇ ਲੋਕਾਂ ਦਾ ਦਿੱਲੀ ਤੇ ਸੈਂਟਰ ਤੇ ਹੱਕ ਨਹੀਂ ਗਾ ਫਿਰ ਸਿੱਧਾ ਪੈਸਾ ਆ ਜਾਣਾ ਚਾਹੀਏ ਫਿਰ ਮੈਂ ਕਹਣਾ ਮੈਂ ਬੋਲ ਰਹੀ ਹਾਂ ਕਿ ਹਮੇਂ ਨਹੀਂ ਜ਼ਰੂਰਤ ਮੈਂ ਇਸ ਗਲਤ ਵਿੱਚ ਨਹੀਂ ਪੈਂਦਾ ਇਹ ਕੀ ਬੋਲਦੇ ਇਹਨਾਂ ਦੇ ਨਾਲ ਕੀ ਫਰਕ ਪੈਂਦਾ ਏ ਅਸੀਂ ਪੰਜਾਬ ਦੇ ਲੋਕਾਂ ਦਾ ਦੇਖਣਾ ਏ ਇਹ ਇਹ ਤਰੀਕੋ ਕਹਿ ਰਹੇ ਨੇ ਕਮੈਂਟ ਉਹ ਚਾਹਣਗੇ ਨਾ 2000 ਰੁਪਏ ਲੋਕਾਂ ਦਾ ਇਹੀ ਬੁਰਾ ਹਾਲ ਹੁੰਦਾ ਰਹੇ ਇੱਕ ਗੱਲ ਇੱਕ ਮਿੰਟ ਇੱਕ ਹੋਰ ਗੱਲ ਕਹੀ ਇੱਕ ਹੋਰ ਗੱਲ ਕਹੀ ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਰਾ ਪੰਜਾਬੀ ਦੁਨੀਆ ਚ ਤਰੱਕੀ ਕਰ ਰਿਹਾ ਹਰ ਸੂਬੇ 'ਚ ਪੰਜਾਬੀ ਤੱਕ ਕੀ ਤਰੱਕੀ ਕਰ ਰਹੀ ਆ ਜਾ ਕੇ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੰਜਾਬੀ ਤਰੱਕੀ ਕਰ ਰਹੀ ਆ ਕਿਉਂਕਿ ਤੁਸੀਂ ਬੈਠੇ ਹੋ ਥੋੜੀ ਸਰਕਾਰ ਬੈਠੀ ਆ ਔਰ ਇਹ ਪੰਜਾਬ ਦੇ ਸਰਕਾਰ ਆਮ ਆਦਮੀ ਦੀ ਆ ਤਾਂ ਪੰਜਾਬੀ ਤਰੱਕੀ ਪੰਜਾਬ ਤਰੱਕੀ ਤਾਂ ਨਹੀਂ ਕਰ ਰਹੀ ਜੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਹਿੰਦੇ ਅੱਜ ਨਕਲੀ ਵਿਦਾਨਸਭਾ ਚੱਲ ਰਹੀ ਆ 29 'ਚ ਨਕਲੀ 29 'ਤੇ ਵਿੱਚ ਕਹਿੰਦੇ ਪਾਰਲੀਮੈਂਟ ਵੀ ਨਕਲੀ ਚੱਲੂਗੀ ਮੋਦੀ ਜੀ ਮੋਦੀ ਜੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ 29 ਤੱਕ ਤੇ ਸਭ ਤੋਂ 20 ਤੋਂ ਉੱਤੇ ਸੂਬਿਆਂ ਦੇ ਚੀਫ ਮਿਨਿਸਟਰ ਨੇ ਇਹਨਾਂ ਦੀ ਤਾਂ ਦੋ ਜਗ੍ਹਾ ਸਰਕਾਰ ਸੀ ਇੱਕ ਨਿਬੜ ਗਈ ਇੱਕ ਨਿਬੜ ਗਈ 29 ਦੀ ਗੱਲ ਬਾਅਦ ਚ ਕਰਨ ਪਹਿਲਾਂ 27 ਦੇ ਵਿੱਚ ਆਪਣਾ ਕੰਮ ਨਿਬੜਦਾ ਦੇਖਣਗੇ ਇਹ ਇਹ ਗੱਲ 27 ਦੀ ਕਰਨੀ ਪਈ 27 ਦੀ ਬਿੱਟੂ ਤੁਹਾਨੂੰ ਪਤਾ ਸੀ ਮਤਾ ਅੱਜ ਖਿਲਾਫ ਹੈ ਕੇਂਦਰ ਸਰਕਾਰ ਦਾ ਫਿਰ ਵੀ ਤੁਸੀਂ ਆਏ ਅਸੀਂ ਭੱਜਣ ਵਾਲੇ ਅੱਜ ਥੋੜੀ ਆ ਅਸੀਂ ਪੰਜਾਬੀ ਆ ਮੈਂ ਕਿਹਾ ਮੈਂ ਸਾਹਮਣਾ ਕਰਦਾ ਜਾ ਕੇ ਦੇਖਦੇ ਕਿਹੜਾ ਮਤਲਬ ਹੈ ਅੱਖਾਂ ਜੱਖਾਂ ਪਾ ਕੇ ਜਦੋਂ ਦੇਖੀ ਆ ਅਗਰ ਸਾਹਮਣੇ ਸਾਹਮਣੇ ਦੇਖ ਮੈਂ ਚੱਲਿਆ ਮਿਲ ਪਰ ਪ੍ਰਤਾਪ ਬਾਜਵੇ ਨੇ ਸਾਈਨ ਵੀ ਕੀਤੀ ਸੀ ਕਿ ਪ੍ਰਤਾਪ ਬਾਜਵੇ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਤੁਸੀਂ ਘੱਟਾ ਘੱਟਾ ਗੱਲ ਕਰਦੇ ਹੋ ਤੁਹਾਡੇ ਨਾਲ ਦੇਖੋ ਜਿਹੜੀ ਗੱਲ ਵਿਧਾਨ ਸਭਾ ਦੀ ਗੱਲ ਆ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਚਿੱਕਰ ਸਾਹਮਣੇ ਜੀ ਇਹ ਗੱਲਾਂ ਜਿਹੜੀਆਂ ਹਰ ਬਲੇ ਟਿਚਰਾਂ ਜੀਆਂ ਨੇ ਨਾ ਸਰ ਇੱਧਰ ਸਾਹਮਣੇ ਚੰਗੀਆਂ ਨਹੀਂ ਲੱਗਦੀਆਂ ਤੁਸੀਂ ਘੰਟਾ ਗੱਲ ਕਰਦੇ ਹੋ 2 ਘੰਟੇ ਗੱਲ ਕਰਦੇ ਹੋ ਤੁਸੀਂ ਦੱਸੋ ਮੈਂ ਕੀ ਗੱਲ ਕਰਾਂ ਤੁਹਾਡੀ ਹੁੰਦੀ ਤੁਸੀਂ ਤੁਸੀਂ ਮੈਨੂੰ ਸਮਝਾਓ ਵੀ ਮੈਂ ਕੀ ਮੈਂ ਤੁਹਾਡੇ ਨਾਲ ਹੀ ਗੱਲ ਕਰ ਰਹੇ ਹਾਂ ਪਰ ਮੇਰੀ ਗੱਲ ਉਹ ਟੈਲੀਫੋਨ ਦੇ ਗੱਲ ਨਾਲ ਛੱਡੋ ਮੇਰੀ ਤੁਹਾਡੇ ਸਾਹਮਣੇ ਗੱਲ ਹੋ ਰਹੀ ਦੱਸੋ ਕੀ ਕਹਿਣਾ ਹੈ ਪਰ 12000 ਕਰੋੜ ਰੁਪਏ ਦਾ ਹਰੇ ਤੇ ਪੰਜਾਬ ਦੇ ਜਨਤਾ ਨੂੰ ਸਮਝ ਨਹੀਂ ਆ ਰਿਹਾ ਹੈਗਾ ਸਮਝ ਕੀ ਆ ਖਾ ਗੇ ਕਦਾ ਨਹੀਂ ਹੈਗਾ ਲੈ ਅੱਧ ਹੋ ਗਈ ਜਿਹੜੇ ਗੋਲ ਢਿੱਡ ਹੋਏ ਆ 92 93 ਆਦੇ ਉਹ ਐਵੇਂ ਥੋੜੀ ਹੋ ਗਏ ਉਹ ਸਾਰਾ ਜਿਹੜਾ 12000 ਕਰੋੜ ਰੁਪਇਆ ਉਹ ਖਾ ਗਏ ਇਸ ਕਰਕੇ ਅੱਜ ਹੁਣ ਫੇਰ ਤਾਂ ਹੀ ਜਿਹੜੇ ਲੋਕ ਕਹਿ ਰਹੇ ਆ ਨਾ ਜਿਹੜੇ ਕੱਲ ਵੀ ਮੰਤਰੀ ਜੀ ਕਾ ਕੇ ਉਹ ਗੱਲ ਕਹਿ ਗਏ ਉਹ ਗੱਲ ਇਸੇ ਕਰਕੇ ਕਿ ਵੀ ਹਰ ਪੰਜਾਬ ਦਾ ਬੰਦਾ ਦੁਹਾਈ ਪਾ ਰਿਆ ਉਹ ਬਾਹਰਲੇ ਮੰਤਰੀ ਆ ਰਹੇ ਆ ਸੂਬਿਆਂ ਦੇ ਪਰ ਜਦ ਸਾਨੂੰ ਮਿਲ ਰਹੇ ਆ ਕਹਿੰਦੇ ਯਾਰ ਹਰ ਬੰਦਾ ਤੁਹਾਡਾ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਨੂੰ ਨਾ ਪੈਸਾ ਦੇ ਦਿਓ ਇਹ ਖਾ ਜਾਣਗੇ ਪੈਸਾ ਲੋਕਾਂ ਦਾ ਆਪ ਇਹ ਗੱਲ ਕਹਿਣੀ ਆ ਸਾਰਿਆਂ ਨੂੰ ਉਹ ਤਾਂ ਬਾਹਰੋਂ ਆਉਂਦੇ ਆ ਤੇ ਬਾਹਰੋਂ ਇਹ ਗੱਲ ਸੁਣ ਕੇ ਜਾਂਦੇ ਆ ਵੀ ਪੰਜਾਬੀ ਥੋੜੇ ਯਾਰ ਕਹਿ ਰਿਹਾ ਥੋੜੀ ਸਰਕਾਰ ਨੂੰ ਪੈਸਾ ਨਾ ਦੇਓ ਇਸ ਕਰਕੇ ਲੋਕਾਂ ਨੂੰ ਲੱਗਨੇ ਆ ਆਪਾਂ ਦਾ ਬਣਾਇਆ ਜੀ ਉਹ ਕਹਿੰਦੇ ਅਸੀਂ ਯੂਜ਼ ਨਹੀਂ ਕਰ ਸਕਦੇ ਭਾਵੇਂ ਐਸਪੀਆਰ ਐਫ ਫੰਡ ਪਿਆ ਹੋਏ ਅਸੀਂ ਕਹਿੰਦੇ ਯੂਜ਼ ਨਹੀਂ ਕਰ ਤੁਸੀਂ ਇਹ ਦੱਸੋ ਵੀ ਹੈਗਾ ਜਾਂ ਨਹੀਂ ਉਹ ਕਹਿੰਦੇ ਐਂਟਰੀ ਹੈ ਲੇਕਿਨ ਉਹ ਕਹਿੰਦੇ ਐਂਟਰੀ ਹੈਗੀ ਆ ਪੈਸੇ ਪਏ ਨੇ ਉਹ ਜਿੰਨਾ ਦੇ ਸਕਦੇ ਉਹਨਾਂ ਤੋਂ ਦੋ ਮੈਂ ਕਹਿੰਦਾ ਜਿਹੜਾ ਵੀ ਉਹਨਾਂ ਦਾ ਹੈ ਜਿੰਨਾ ਪੈਸਾ ਉਹ ਦੇ ਸਕਦੇ ਉਹ ਤਾਂ ਦੇਣ ਚੜਦੀ ਕਲਾ ਬਾਕੀ ਹੋਰ ਅੱਜ ਆਪ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆਪ ਵੀ ਸਪੈਸ਼ਲ ਸਪੈਸ਼ਲ ਜਿਹੜਾ ਹੈ ਖੜਾਂ ਦੇ ਲਈ ਪੈਕੇਜ ਦੇ ਵਿੱਚ ਅਸੀਂ ਗੱਲ ਕਰਾਂਗੇ ਫਿਰ ਅਸੀਂ 8500 ਰੁਪਏ ਦੇ ਸਕਦੇ ਹਾਂ ਹੁਣ ਉਹ ਗੱਲ ਅੱਜ ਹੋਮ ਮਿਨਿਸਟਰ ਕੋਲ ਜਾਣਗੇ ਨਾ ਕੱਲ ਤੇ ਉਹ ਸਾਰੀਆਂ ਗੱਲਾਂ ਉੱਥੇ ਸਾਂਝੀਆਂ ਹੋਣਗੀਆਂ ਜਦੋਂ ਅੱਜ ਤੱਕ ਗਏ ਹੀ ਨਹੀਂ ਗਏ ਡਰਾਮਾ ਹੀ ਉਰੇਆ ਕਰਨਾ ਸੀ ਵਿਧਾਨ ਸਭਾ ਦਾ ਇਹਨਾਂ ਨੇ ਡਰਾਮਾ ਕਰਨਾ ਸੀ ਪ੍ਰਧਾਨ ਮੰਤਰੀ ਜੀ ਦੇ ਮਤਾ ਉਲਟ ਲਿਆ ਕੇ ਮੈਂ ਉਹਦਾ ਬਹੁਤ ਝਟਕੇ ਵਿਰੋਧ ਕਰਨਾ ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਬੀ ਬਾਰ-ਬਾਰ ਇਹਨਾਂ ਨੂੰ ਕਿਹਾ ਗਿਆ ਅੱਜ ਮੈਂ ਕਹਿਣ ਵੀ ਆਇਆ ਸੀ ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਬਣ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ ਨਹੀਂ ਮੈਂ ਇਸੇ ਕਰਕੇ ਆਇਆ ਸੀ ਮੈਂ ਸੀਐਮ ਨੂੰ ਮਿਲਣਾ ਵੀ ਸੀ ਜੇ ਨਹੀਂ ਮਿਲਦੇ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ-ਬਾਰ ਇਹ ਗੱਲ ਚਾਹ ਕੇ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ ਕਿਸੇ ਇਨਸਾਨ ਦੀ ਗੱਲ ਨਹੀਂ ਗਈ ਗੱਲ ਗੱਲ ਇਹ ਆ ਵੀ ਹੋਮ ਦਾ ਮਹਿਕਮਾ ਹੋਮ ਮਿਨਿਸਟਰੀ ਉਹ ਮਹੱਤਵਪੂਰਵਾ ਜੀ ਮੇਰੇ ਤੋਂ ਦੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ ਉੱਥੇ ਕੌਣ ਆ ਕੋਈ ਵੀ ਹੋ ਸਕਦਾ ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ ਇਹ ਰੂਲ ਨੇ ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ ਉਹ ਬਾਰ ਬਾਰ ਕਿਹੜੇ ਨੇ ਕਹਿੰਦੇ ਕਲਾ ਬਣਾਇਆ ਗਿਆ ਹੈਗਾ ਸਰਕਾਰ ਬਾਰ ਬਾਰ ਬੇਨਤੀ ਕਰ ਰਹੀ ਆ ਲੋਕਾਂ ਨੂੰ ਕਿ ਪੈਸਾ ਦਿੱਤਾ ਜਾਵੇ ਉਹ ਯਾਰ ਸਾਰਾ ਪੈਸਾ 1200 12000 ਕਰੋੜ ਖਾ ਕੇ ਨਹੀਂ ਬਣਿਆ ਢਿੱਡ ਭਰਿਆ ਇਹਨਾਂ ਦਾ ਮਿਸ਼ਨ ਤਾਂ ਜਾਜ ਦੇ ਮੰਤਰੀ ਨੇ ਉਹ ਤੰਗ ਕਰ ਰਿਹਾ ਇਹਨਾਂ ਦੇ ਪੁਲਿਸ ਦੇ ਆਫੀਸਰ ਜਾਂਦੇ ਆ ਪੋਲਿਊਸ਼ਨ ਬੋਰਡ ਦੇ ਜਾਂਦੇ ਆ এনवायरमेंट ਤੇ ਜਾਂਦੇ ਆ ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ ਜਿੰਨਾ ਚਿਰ ਤੁਸੀਂ 50 ਲੱਖ ਰੁਪਈਆ ਨਹੀਂ ਜਮ੍ਹਾਂ ਕਰਾਉਂਗੇ ਤੇ ਜਿਵੇਂ ਉਹ ਮੁਰਗਿਆਂ ਨੂੰ ਫੜਫੜ ਮੰਤਰੀ ਆ ਜਿਹੜੇ ਉਹ ਸੀਐਮ ਮੂਰੇ ਲਿਆਉਂਦੇ ਆ ਤੇ ਉਹ ਪੈਸੇ ਜਾਣੇ ਕਿੱਥੇ ਆ ਜਾਣੇ ਕਿੱਥੇ ਆ ਜੇ ਇਹ ਸੱਚੇ ਹੋਣ ਕਿ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦੇ ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ ਜਿਨ੍ਹਾਂ ਦੀਆਂ ਛੱਤਾਂ ਇੱਕ ਮਿੰਟ ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਪੁਲਟਰੀ ਫਾਰਮ ਰੁੜ ਗਏ ਜਿਨ੍ਹਾਂ ਦੇ ਡੰਗਰ ਰੁੜ ਗਏ ਸਿੱਧਾ ਖਾਤਿਆਂ ਚ ਪਵਾ ਦੇਣ ਪੈਸਾ ਉਹਨਾਂ ਦਾ ਇਹ ਆਪ ਕਿਉਂ ਲੈ ਰਿਹਾ ਪੈਸਾ ਇਹ ਤਾਂ ਇਹ ਤਾਂ 350 ਕਰੋੜ ਦੀ ਐਸਡੀਆਰ ਐਫ ਚੋ ਦੇ ਰਹੇ ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਦੇ ਰੁੜੇ ਆ ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਗੱਲ ਇੰਨੀ ਹੈ ਇੱਕ ਬਿੱਟੂ ਜੀ ਉਹ ਕਹਿੰਦੇ ਸੈਂਟਰ ਤੇ ਜਿੰਨੇ ਵੀ ਮਨਿਸਟਰ ਆ ਰਹੇ ਨੇ ਕਹਿੰਦੇ ਡਿਜਾਸਟਰ ਟੂਰਿਜ਼ਮ ਕਰਨ ਆਉਂਦੇ ਨੇ ਫੋਟੋ ਖਿਚਾਉਂਦੇ ਨੇ ਬਾਅਦ ਦੇ ਵਿੱਚ ਖੁੱਟਾ ਇਹਨਾਂ ਨੂੰ ਪਤਾ ਇਹ ਇਹੀ ਕੁਛ ਕਰਦੇ ਰਹੇ ਆ ਜਾ ਕੇ ਉੱਥੇ ਮੁੱਖ ਮੰਤਰੀ ਸਾਹਿਬ ਚਾਰ ਚਾਰ ਦਿਨ ਜਿਹੜਾ ਗੈਰਬ ਰਹਿੰਦੇ ਸੀ ਉੱਥੇ ਇਹ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ 'ਚ